ਇਹ ਬਜ਼ੁਰਗ ਸਵੇਰੇ ਪੰਜ ਵਜੇ ਆਪਣੇ ਘਰੋਂ ਨਿਕਲਦੇ ਨੇ, ਮੰਡੀ ਤੋਂ ਜਿਹੜਾ ਸਮਾਨ ਆ, ਸਬਜ਼ੀ ਆ ਲੈ ਕੇ ਆਉਂਦੇ ਨੇ। ਨੌਜਵਾਨ ਪੋਤਾ ਜਿਹੜਾ ਚਲਾ ਗਿਆ ਸੀਗਾ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਸੁੱਟ ਗਿਆ। ਇੱਕ ਸੌ ਸੱਤ ਸਾਲ ਦੀ ਉਮਰ ਦੇ ਵਿੱਚ ਜਿਹੜਾ ਮੋਗੇ ਦੀਆਂ ਸੜਕਾਂ ਦੇ ਉੱਪਰ ਜਾ ਕੇ ਆਪਦੇ ਪੋਤਾ ਪੋਤੀ ਨੂੰ ਪਾ ਰਹੇ, ਇੱਕ ਜ਼ਿੰਮੇਵਾਰੀ ਜਿਹੜੀ ਪੁੱਤ ਪਾ ਕੇ ਗਿਆ ਉਹਨੂੰ ਨਿਭਾ ਰਹੇ ਆ।
ਮੈਂ ਹੀ ਕਰਕੇ ਅੱਗ ਦੇ ਕੋਲੇ ਹੱਥ ਨਹੀਂ ਸੇਕਿਆ ਅੱਜ ਤੱਕ।
ਰੋਟੀ ਦਿੰਦੇ ਵਧੀਆ ਘਰੇ?
ਨਾ, ਕੁਛ ਨਹੀਂ, ਪਾਣੀ ਦਾ ਘੁੱਟ ਨਹੀਂ ਦਿੰਦੇ।
ਤੇ ਰੋਟੀ ਕੌਣ ਦਿੰਦਾ ਫਿਰ?
ਰੋਟੀ ਪੋਟੀ ਪੋਟਾ ਆਪਦੇ ਪਕਾ ਲੈਂਦੇ, ਮੈਂ ਜਸ਼ਨ ਦੇ ਢਾਬੇ ਤੇ।
ਬਾਪੂ, ਕਿੰਨੀ ਕੁ ਕਮਾਈ ਹੋ ਜਾਂਦੀ ਡੇਲੀ ਜਦੋਂ ਤੁਸੀਂ ਤੁਰਦੇ?
ਕੋਈ ਨਹੀਂ, ਕਦੇ ਪੰਜ ਸੌ ਬਣ ਗਿਆ, ਕਦੇ ਸੱਤ ਸੌ ਬਣ ਗਿਆ, ਕਦੇ ਪੰਜ ਸੌ ਬਣ ਗਿਆ। ਪੰਜ ਸੌ ਨਾਲ ਕੀ ਆਉਂਦਾ?
PTC News ਨੇ ਹਮੇਸ਼ਾ ਉਹਨਾਂ ਲੋਕਾਂ ਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਹੈ ਜਿਨ੍ਹਾਂ ਲੋਕਾਂ ਦੀ ਕੋਈ ਸਾਡੇ ਸਮਾਜ ਲਈ ਵੱਖਰੀ ਦੇਣ ਹੋਵੇ ਜਾਂ ਵੱਖਰਾ ਕੁਝ ਕਰਕੇ ਦਿਖਾਉਂਦੇ ਹੋਣ, ਤੇ ਅੱਜ ਇੱਕ ਅਜਿਹੇ ਬਜ਼ੁਰਗ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਸੌ ਸੱਤ ਸਾਲ ਦੇ ਬਜ਼ੁਰਗ ਨੇ ਹਰਬੰਸ ਸਿੰਘ, ਜਿਨ੍ਹਾਂ ਦੀ ਉਮਰ ਇੱਕ ਸੌ ਸੱਤ ਸਾਲ ਹੋ ਚੁੱਕੀ ਹੈ। ਲੋਕਡਾਊਨ ਮੌਕੇ ਵੀ ਇਹਨਾਂ ਨੂੰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਜਿਹੜਾ ਮਦਦ ਕੀਤੀ ਗਈ ਸੀ। ਬਾਪੂ ਜੀ, ਉਮਰ ਵੱਡੀ ਆ, ਕਿੰਨੀ ਉਮਰ ਹੋ ਗਈ ਹੁਣ ਤੁਹਾਡੀ?
ਉਮਰ ਇੱਕ ਸੌ ਸੱਤਾਂ ਸੱਤਵਾਂ ਸਾਲ ਲੱਗ ਰਿਹਾ।
ਤੇ ਕੀ ਕੀ ਵੇਚਦੇ ਆ ਹੁਣ ਗਲੀਆਂ?
ਆਲੂ ਗੰਢੇ ਬਾਹਰ, ਹੋਰ ਕੋਈ ਸੌਦਾ ਨਹੀਂ ਵੇਚਿਆ ਅੱਜ ਤੱਕ।
ਕਿੱਥੋਂ ਲੈ ਕੇ ਆਉਣੇ ਬਾਪੂ?
ਸਬਜ਼ੀ ਮੰਡੀੋਂ ਮੈਂ ਆਪ ਜਾਣਾ।
ਆਪ ਹੀ ਲੈ ਕੇ ਆਉਣੇ ਫਿਰ? ਕਿੰਨੇ ਵਜੇ ਉੱਠਦੇ ਆ?
ਮੈਂ ਸਵੇਰੇ ਪੰਜ ਵਜੇ ਮੰਡੀ ਪਹੁੰਚ ਗਿਆ ਸੀ ਮੰਗਲਵਾਰ ਇੱਥੇ।
ਉਮਰ ਬਹੁਤ ਆ, ਨਿਗਾਹ ਨੂਗਾ ਕਿੱਦਾਂ, ਗੋਡੇ ਨਹੀਂ ਦੁਖਦੇ?
ਉਹ ਬਿਲਕੁਲ ਸਹੀ, ਕੁਛ ਨਹੀਂ ਦੁਖਦਾ,
ਆਮ ਬਜ਼ੁਰਗ ਕਹਿੰਦੇ ਸਾਡੇ ਗੋਡੇ ਦੁਖਣ ਲੱਗ ਗਏ, ਠੰਡ ਆ।
ਕੁਛ ਨਹੀਂ ਦੁਖਦਾ। ਮੈਂ ਸ- ਰਾਤ ਦਾ ਪਾਣੀ ਭਰਿਆ ਪਿਆ, ਹੁਣ ਟੈਂਕੀ ਭਰੀ ਸਵੇਰੇ,
ਅੱਛਾ,
ਤੇ ਰਾਤ ਨੂੰ ਉਹ ਟੈਂਕੀ ਪਾਣੀ ਦੀ ਭਰ ਜਾਣੀ ਹੈ ਸਵੇਰ ਰਾਤ ਨੂੰ। ਟੱਪ ਹੈ ਐਡਾ ਵੱਡਾ, ਉਹ ਭਰ ਕੇ ਰੱਖਦਾ, ਸਵੇਰੇ ਉੱਥੇ ਨਾ ਲਾਉਣਾ।
ਠੰਡੇ ਪਾਣੀ ਨਾਲ।
ਹਾਂ। ਮੈਂ ਹੀ ਕਰਕੇ ਅੱਗ ਦੇ ਕੋਲੇ ਹੱਥ ਨਹੀਂ ਸੇਕਿਆ ਅੱਜ ਤੱਕ।
ਬਾਪੂ, ਘਰੇ ਕੌਣ ਕੌਣ ਆ ਤੁਹਾਡੇ? ਨੂੰਹ ਆ, ਪੁੱਤ ਆ ਕਿ ਕੌਣ ਕੌਣ ਆ ਘਰ ਦੇ ਵਿੱਚ?
ਇੱਕ ਮੇਰਾ ਲੜਕਾ, ਦੋ ਉਹਦੇ ਲੜਕੇ, ਇੱਕ ਨੋ, ਚਾਰ ਜੀ ਹੋ ਗਏ।
ਰੋਟੀ ਦਿੰਦੇ ਵਧੀਆ ਘਰੇ?
ਨਾ, ਕੁਛ ਨਹੀਂ, ਪਾਣੀ ਦਾ ਘੁੱਟ ਨਹੀਂ ਦਿੰਦੇ।
ਤੇ ਰੋਟੀ ਕੌਣ ਦਿੰਦਾ ਫਿਰ?
ਰੋਟੀ ਪੋਟੀ ਪੋਟਾ ਆਪਦੇ ਪਕਾ ਲੈਂਦੇ, ਮੈਂ ਜਸ਼ਨ ਦੇ ਢਾਬੇ ਤੇ।
ਬਾਪੂ, ਇੱਕ ਸਮਾਂ ਇਹ ਆ ਗਿਆ ਸੀ ਜਿਹੜਾ ਮੁੰਡੇ ਦੀ ਡੈਥ ਹੋ ਗਈ ਸੀ, ਬੜਾ ਮਾੜਾ ਸਮਾਂ ਸੀਗਾ। ਬਾਪੂ ਵੀ ਗੱਲ ਕਰਕੇ ਭਾਵੁਕ ਹੋ ਜਾਂਦਾ ਜਦੋਂ ਗੱਲ ਕਰਦਾ ਕਿ ਮੇਰੀ ਨੌਜਵਾਨ ਪੋਤਾ ਜਿਹੜਾ ਚਲਾ ਗਿਆ ਸੀਗਾ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਸੁੱਟ ਗਿਆ। ਬਾਪੂ, ਹੌਸਲਾ ਨਾ ਛੱਡੋ, ਕੋਈ ਨਾ, ਫਿਰ ਵੀ ਤੁਹਾਡਾ ਜਿਹੜਾ ਹੌਸਲਾ ਬਹੁਤ ਵੱਡਾ, ਜਿਹੜਾ ਇੱਕ ਸੌ ਸੱਤ ਸਾਲ ਦੀ ਉਮਰ ਦੇ ਵਿੱਚ ਜਿਹੜਾ ਮੋਗੇ ਦੀਆਂ ਸੜਕਾਂ ਦੇ ਉੱਪਰ ਜਾ ਕੇ ਆਪਦੇ ਪੋਤਾ ਪੋਤੀ ਨੂੰ ਪਾ ਰਹੇ, ਇੱਕ ਜ਼ਿੰਮੇਵਾਰੀ ਜਿਹੜੀ ਪੁੱਤ ਪਾ ਕੇ ਗਿਆ ਉਹਨੂੰ ਨਿਭਾ ਰਹੇ ਆ।
ਦੇਖਦੇ ਆ ਬਾਪੂ ਜੀ ਕਿਸ ਤਰ੍ਹਾਂ ਭਾਵੁਕ ਹੋ ਜਾਂਦੇ ਜਦੋਂ ਜਿਹੜੀ ਸੱਟ ਵੱਜੀ ਹੁੰਦੀ ਆ, ਉਹ ਸੱਟ ਜਿਹੜੇ ਮਾਂ-ਬਾਪ ਨਹੀਂ ਸਾਰ ਸਕਦੇ। ਨੌਜਵਾਨ ਜਿਹੜਾ ਪੁੱਤ ਆ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸੀ ਤੇ ਪਰ ਜਿਹੜੀ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਬਾਪੂ ਦੇ ਸਿਰ ਪੈ ਗਈ ਸੀ ਬੱਚਿਆਂ ਦੀ। ਮਾਂ ਬਾਪੂ ਫਿਰ ਚਲੀ ਗਈ ਸੀ।
ਕਈ ਉਹ ਤਾਂ ਬਹੁਤ ਚਿਰ ਦੀ ਖਿੱਚਦੀ।
ਅੱਛਾ, ਉਹਨੇ ਨਹੀਂ ਸੰਭਾਲੇ ਬੱਚੇ?
ਹਾਂ, ਇੱਕ ਮੁੰਡਾ ਹਾਲੇ ਉਹਦੇ ਕੋਲੇ।
ਅੱਛਾ, ਇੱਕ ਉਹਦੇ ਕੋਲੇ।
ਹਾਂ, ਪਰ ਅਲੀ ਉਹਨੇ ਵੇਚ ਦਿੱਤਾ ਕਿ ਉਹਦੇ ਕੋਲੇ।
ਬਾਪੂ ਫਿਰ ਗੁਜ਼ਾਰਾ ਕਿਵੇਂ ਕਰਦਾ ਚੱਲਦਾ?
ਕਰਦਾ ਬੱਚਿਆਂ ਨੂੰ ਰੋਟੀ ਆਟਾ ਲਿਜਾ ਕੇ ਦੇ ਦੇਣਾ, ਆਪਣੀ ਪਕਾ ਲਓ ਤੇ ਖਾ ਲਓ।
ਅੱਛਾ,
ਮੈਂ ਜਿਸ ਦੇ ਢਾਬੇ ਤੇ ਖਾਣਾ ਬਹੁਤ ਚਿਰ ਹੋ ਗਿਆ।
ਢਾਬੇ ਤੇ ਰੋਟੀ ਖਾ ਲੈਂਦੇ।
ਹਾਂ,
ਬਾਪੂ ਸ਼ਾਮ ਨੂੰ ਸਰੀਰ ਥੱਕ ਜਾਂਦਾ, ਉਹ ਬਹਿਰਦਾ, ਉਮਰ ਬਹੁਤ।
ਉਹ ਪਤਾ ਨਹੀਂ ਥੱਕ ਕਹਿੰਦੇ ਕਿਹਨੂੰ ਹੈ।
ਅੱਛਾ,
ਸਾਨੂੰ ਪਤਾ ਨਹੀਂ ਥੱਕ ਹੁੰਦੀ ਕੀ।
ਅੱਜ ਦੇ ਨੌਜਵਾਨ ਤਾਂ ਥੋੜਾ ਜਿਹਾ ਤੁਰ ਲੈਣ, ਕਹਿ ਦੇਣਗੇ ਥੱਕ ਗਏ, ਅਸੀਂ ਕੰਮ ਨਹੀਂ ਕਰ ਸਕਦੇ।
ਕੋਈ ਨਹੀਂ ਥੱਕ।
ਬਾਪੂ ਕੈਪਟਨ ਅਮਰਿੰਦਰ ਸਿੰਘ ਨੇ ਵੀ ਮਦਦ ਕੀਤੀ ਸੀ, ਉਹ ਪੈਸੇ ਫਿਰ ਕਿੱਦਾਂ ਵਰਤੇ, ਕਿੱਥੇ ਕਿੱਥੇ ਲਾਏ?
ਪੈਸੇ ਉਹ ਜੀ ਸਭ ਜਵਾਕਾਂ ਨੂੰ ਵੰਡਤੇ, ਚਾਰੇ ਪੋਤੀ ਪੋਤੇ ਨੂੰ ਦੋ ਦੋ ਲੱਖ ਦਿੱਤਾ।
ਅੱਛਾ, ਉਹਨੇ ਨਾ ਕਰਾਤੇ।
ਹਾਂ, ਪੋਤੀ ਪੋਤੇ ਲਈ ਤਾਂ ਦਸਾਂ ਸਾਲਾਂ ਲਈ ਹੈ। ਬਾਕੀ ਉਹਨਾਂ ਦੀ ਪੈਨਸ਼ਨ ਜਿਹੜੀ ਆ ਰਹੀ ਹੈ ਉੱਥੇ ਬੰਦ ਕੀਤੀ।
ਬਾਪੂ ਕਿੰਨੀ ਕੁ ਕਮਾਈ ਹੋ ਜਾਂਦੀ ਡੇਲੀ ਜਦੋਂ ਤੁਸੀਂ ਤੁਰਦੇ?
ਕੋਈ ਨਹੀਂ, ਕਦੇ ਪੰਜ ਸੌ ਬਣ ਗਿਆ, ਕਦੇ ਸੱਤ ਸੌ ਬਣ ਗਿਆ, ਕਦੇ ਪੰਜ ਸੌ ਬਣ ਗਿਆ। ਪੰਜ ਸੌ ਨਾਲ ਕੀ ਆਉਂਦਾ?
ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਜੇ ਬੱਚਿਆਂ ਦੀ ਵੀ ਮਦਦ ਕਰਨੀ ਚਾਹੀਦੀ, ਜਿਹੜੇ ਬੱਚੇ ਆ, ਇੱਕ ਬਜ਼ੁਰਗ ਜਿਹੜਾ ਬੱਚਿਆਂ ਨੂੰ ਪਾਲ ਰਿਹਾ, ਇਹ ਜੇ ਬੱਚਿਆਂ ਨੂੰ ਸਰਕਾਰ ਵੀ ਮਦਦ ਕਰੇ?
ਕੁਛ ਨਹੀਂ ਦਿੰਦੇ ਸਰਕਾਰ ਦਾ, ਬਸ ਉਹ ਜਿਹੜੇ ਪੈਸੇ ਆ ਗਏ ਸੀ ਉਹ ਹੀ ਆਏ,
ਇਹ ਸਰਕਾਰ ਨੇ ਕਿਤੇ ਨਹੀਂ ਮਾਰੀ ਹਾਂ ਦਾ ਨਾਰਾ ਕਿਸੇ ਨੇ।
ਕੁਛ ਨਹੀਂ ਮਿਲਦਾ।
ਬਾਪੂ ਜਦੋਂ ਘਰੇ ਜਾਂਦੇ ਆ, ਬੱਚੇ ਮਿਲਦੇ ਆ ਭੱਜ ਕੇ ਪੋਤਾ ਪੋਤੀ
ਹਾਂ, ਜਾਂਦਿਆਂ ਨਾ ਜਾਂਦਿਆਂ ਕੱਲ ਨੂੰ ਚੰਬੜ ਲਿਆ, ਲਾਡੂ ਲਿਆ ਕੀ ਲਿਆ, ਖਾਲੀ ਹੱਥੀਂ ਮੈਂ ਨਹੀਂ ਕਦੀ ਗਿਆ। ਕਿਲੋ ਦਾ ਮੈਂ ਦੁੱਧ ਰੋਜ਼ ਲੈਂਦਾ ਉਹਨਾਂ ਖਾਤਰ।
ਬੱਚਿਆਂ ਵਾਸਤੇ?
ਹਾਂ, ਇੱਕ ਕਿਲੋ ਰੋਜ਼ ਦਾ ਸੱਤਰਾਂ ਰੁਪਈਏ ਦਾ ਦੁੱਧ, ਬਾਕੀ ਸੌ ਰੁਪਈਏ ਦਾ, ਤੀਹ ਰੁਪਈਏ ਦਾ ਉਹਨਾਂ ਨੂੰ ਬਿਸਕੁਟ ਲੈ ਜਾਣ, ਸਮੋਸੇ ਲੈ ਜਾਣ, ਜੋ ਮਰਜ਼ੀ ਲੈ, ਸੌ ਰੁਪਈਆ ਯਾਨੀ ਡੇਲੀ ਰੋਜ਼ ਦਾ।
ਇੱਥੇ ਮੁਲਾਜ਼ਮ ਵੀ ਖੜੇ ਨੇ, ਗੱਲਬਾਤ ਕਰਾਂਗੇ ਕਿ ਇੰਨੀ ਉਮਰ ਦੇ ਵਿੱਚ ਜਿਹੜਾ ਬਜ਼ੁਰਗ ਆ ਜਿਹੜਾ ਰੋਡ ਦੇ ਉੱਪਰ, ਸਰ ਬਜ਼ੁਰਗ ਵੇਖਿਆ ਇੱਕ ਸੌ ਸੱਤ ਸਾਲ ਦੀ ਉਮਰ ਦੇ ਵਿੱਚ ਆ, ਹੌਸਲਾ ਜਿਹੜਾ ਬਰਕਰਾਰ ਆ, ਜਜ਼ਬਾ ਬਰਕਰਾਰ ਆ, ਇੰਨੀ ਉਮਰ ਦੇ ਵਿੱਚ ਆ ਕੇ ਜਿਹੜਾ ਫਿਰ ਵੀ ਆਪਦੇ ਪੋਤੇ ਪੋਤੀ ਨੂੰ ਪਾਲਣ ਲਈ ਵੱਡੇ ਪੱਧਰ ਤੇ ਉਪਰਾਲਾ ਕਰਦਾ।
ਇਹ ਇਸ ਤਰ੍ਹਾਂ ਜਿਹੜਾ ਮਤਲਬ ਬਜ਼ੁਰਗ ਪੁਰਾਣੀ ਉਮਰ ਦੇ ਨੇ, ਇਹਨਾਂ ਨੇ ਮਤਲਬ ਆਪਦਾ ਜਜ਼ਬਾ ਬਹੁਤ ਇਹਨਾਂ, ਮੈਂ ਇਹਨਾਂ ਨੂੰ ਜਦੋਂ ਦੇਖਦਾ ਤੇ ਕੋਈ ਨਾ ਕੋਈ ਗਲੀ ਮੁਹੱਲੇ 'ਚ ਆਪਦੇ ਪਿਆਜ਼ ਵੇਚਦੇ ਵੇਚ ਕੇ ਲੰਘਦੇ ਦਿਸਦੇ ਰਹਿੰਦੇ ਹਰੇ ਟਾਈਮ। ਪਰ ਇਸ ਤਰ੍ਹਾਂ ਵੀ ਇਹਨਾਂ ਨੂੰ ਜਿਹੜਾ ਹੈਗਾ ਨਾ ਅ, ਬਹੁਤ ਚਿਰ ਦੇ ਇਹ ਮਿਹਨਤ ਕਰ ਰਹੇ ਆ, ਇਹ ਆਪਣੇ ਪ੍ਰੇਰਨਾ ਦਿੰਦੇ ਆ ਆ ਸਾਡੇ ਵਰਗੇ ਲੋਕਾਂ ਨੂੰ ਵੀ ਹੋ- ਤੁਸੀਂ ਵੀ ਇਹ ਮੋਟੀਵੇਟ ਕਰਦੇ ਆ ਵੀ ਤੁਸੀਂ ਉਮਰ ਦਾ ਕੋਈ ਤਕਾਜ਼ਾ ਨਹੀਂ ਗਾ, ਉਮਰ ਦਾ ਕੋਈ ਫਰਕ ਨਹੀਂ ਪੈਂਦਾ, ਤੁਸੀਂ ਆਪਦਾ ਮਿਹਨਤ ਜਾਰੀ ਰੱਖੋ।
ਹਾਂ। ਮੈਂ-
ਬਾਪੂ ਦੇ ਐਨਕ ਵੀ ਨਹੀਂ ਲੱਗੀ, ਗੋਡੇ ਵੀ ਨਹੀਂ ਦੁਖਦੇ, ਫਿਰ ਵੀ ਪੂਰੇ ਘੋੜੇ ਵਰਗੇ ਜਾਂਦੇ ਆ।
ਇਹ ਬਾਪੂ ਤੇ ਇਸ ਤਰ੍ਹਾਂ ਇਹ ਜ਼ਿਆਦਾ ਮਿਹਨਤ ਕਰਦੇ ਆ। ਮਿਹਨਤ ਕਰਨ ਕਰਕੇ ਇਹਨਾਂ ਨੂੰ ਕੋਈ ਬਿਮਾਰੀ ਵਗੈਰਾ ਨਹੀਂ। ਹਰੇ ਟਾਈਮ ਮਿਹਨਤ ਕਰਨ ਕਰਕੇ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ। ਜਿਹੜਾ ਖਾਣਾ ਵਗੈਰਾ ਖਾਂਦੇ ਆ, ਆਪਦਾ ਨੈਚੁਰਲ ਖਾਂਦੇ ਆ। ਨੈਚੁਰਲ ਖਾਣਾ ਖਾ ਕਰਕੇ ਇਹਨਾਂ ਦੀ ਸਿਹਤ ਵਧੀਆ ਬਣੀ ਹੋਈ ਆ।
ਲੋੜ ਹੈ ਸਾਡੀਆਂ ਸਰਕਾਰਾਂ ਨੂੰ ਵੀ ਅਜਿਹੇ ਬਜ਼ੁਰਗਾਂ, ਅਜਿਹੇ ਬੱਚਿਆਂ ਵੱਲ ਧਿਆਨ ਦੇਣ ਦੀ ਜਿਨ੍ਹਾਂ ਦਾ ਕੋਈ ਵੀ ਨਹੀਂ, ਕੋਈ ਬਾਲੀ ਵਾਰਸ ਨਹੀਂ। ਅਜਿਹੇ ਬਜ਼ੁਰਗ ਪਾਲਦੇ ਨੇ, ਅਜਿਹੇ ਬਜ਼ੁਰਗਾਂ ਦੀ ਵੀ ਬਾਂਹ ਫੜਨ ਦੀ ਲੋੜ ਹੈ। ਕੈਮਰਾਮੈਨ ਨਸਾਰ ਦੇ ਨਾਲ ਸਬਜ਼ ਸਿੰਘ ਰੌਲੀ, PTC news, moga.